ਪੰਜਾਬ ਦੇ ਵਿੱਚ ਡਰੱਗ ਮਾਫੀਆ ਜਿਹੜਾ ਹੈ, ਉਹ ਬੇਖੌਫ ਬੇਲਗਾਮ ਆਪਣਾ ਕਾਰੋਬਾਰ ਚਲਾ ਰਿਹਾ ਔਰ ਮਾਵਾਂ ਦੇ ਪੁੱਤ ਖਾ ਰਿਹਾ, ਭੈਣਾਂ ਦੇ ਭਰਾ ਖਾ ਰਿਹਾ। ਔਰ ਸਰਕਾਰ ਨੇ ਉਸ ਸਾਡੀ ਮੁਹਿੰਮ ਨੂੰ ਧਿਆਨ 'ਚ ਰੱਖ ਕੇ ਐਲਾਨ ਕੀਤਾ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਕਰਾਂਗੇ। ਆ ਸਾਰੇ ਘਟਨਾਕ੍ਰਮ ਨੇ ਸਰਕਾਰ ਦੀ ਪੋਲ ਖੋਲ੍ਹ ਦਿੱਤੀ ਕਿ ਨਕਲੀ ਸ਼ਰਾਬ ਦਾ ਧੰਦਾ ਜਿਹੜਾ ਕਿ ਪੋਲੀਟੀਕਲ ਸਪੋਰਟ ਤੋਂ ਬਿਨਾਂ ਔਰ ਪੁਲਿਸ ਤੰਤਰ ਦੀ ਸਪੋਰਟ ਤੋਂ ਬਿਨਾਂ ਨਹੀਂ ਚੱਲ ਸਕਦਾ। ਕਰਨ ਸਮੂਹ ਪੰਜਾਬੀ, ਪੰਜਾਬ ਦੇ ਹਿੱਤਾਂ ਲਈ ਲੜਨ ਵਾਲੇ ਪੱਤਰਕਾਰ ਭਰਾ, ਲੇਖਕ, ਬੁੱਧੀਜੀਵੀ, ਸਾਰੀਆਂ ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਨੂੰ ਮੇਰਾ ਸੱਦਾ ਹੈ ਕਿ ਆਓ ਪੰਜਾਬ ਦੇ ਹਿੱਤਾਂ ਦੀ ਖਾਤਰ, ਪੰਜਾਬ ਦੀ ਜਵਾਨੀ ਬਚਾਉਣ ਦੀ ਖਾਤਰ ਬਹੁਜਨ ਸਮਾਜ ਪਾਰਟੀ ਦੇ ਇਸ ਸਖਤ ਸਰਕਾਰ ਦੇ ਵਿਰੁੱਧ ਜੋ ਫੈਸਲਾ ਕੀਤਾ, ਇਸ ਧਰਨੇ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋ ਕੇ ਪੰਜਾਬ ਨੂੰ ਸੰਭਾਲਣ ਵਾਲੀ ਮੁਹਿੰਮ ਦਾ ਹਿੱਸਾ ਬਣੀਏ। ਧੰਨਵਾਦ।
ਦਰਸ਼ਕੋ ਸਤਿ ਸ੍ਰੀ ਅਕਾਲ। YouTube channel ਅਤੇ Facebook page only truth news zero two eight Sach di Awaz ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਸੋ ਜਿਵੇਂ ਕਿ ਆਪਾਂ ਨੂੰ ਪਤਾ ਲੱਗਿਆ ਹੈ, ਮਜੀਠਾ ਏਰੀਏ ਦੇ ਵਿੱਚ ਪਿੰਡ ਮਰੜੀ ਕਲਾਂ ਦੇ ਵਿੱਚ ਜੋ ਨਕਲੀ ਸ਼ਰਾਬ ਹੈ ਉਸ ਨੂੰ ਪੀ ਕੇ ਪੰਦਰਾਂ ਸੋਲਾਂ, ਇਹ ਕਹ ਲਓ ਵੀ ਚੌਦਾਂ ਪੰਦਰਾਂ ਜੋ ਸਾਡੇ ਭਾਈ ਸੀਗੇ, ਸਾਡੇ ਸਾਥੀ ਸੀ, ਸਾਡੇ ਸਮਾਜ ਦੇ ਵੀਰ ਸੀ, ਉਹ ਇਸ ਜਹਾਨ ਨੂੰ ਅਲਵਿਦਾ ਕਹਿ ਕੇ, ਜਾਣੀ ਕਿ ਉਹ ਨਕਲੀ ਦਾਰੂ ਪੀ ਕੇ ਉਹਨਾਂ ਦੀ ਮੌਤ ਹੋ ਗਈ ਹੈ। ਸੋ ਜੋ ਵੀਡੀਓ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਬਹੁਜਨ ਸਮਾਜ ਪਾਰਟੀ ਪੰਜਾਬ ਦੇ ਸੂਬਾ ਪ੍ਰਧਾਨ ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ ਉਹ ਮਰੜੀ ਕਲਾਂ ਦੇ ਵਿੱਚ ਗਏ, ਪਰਿਵਾਰ ਨਾਲ ਦੁੱਖ ਸਾਂਝਾ ਕੀਤਾ, ਸਾਰੇ ਪਰਿਵਾਰਾਂ ਨਾਲ ਮਿਲ ਕੇ ਦੁੱਖ ਸਾਂਝਾ ਕੀਤਾ ਉਹਨਾਂ ਨੇ। ਤੇ ਜੋ ਪੱਤਰਕਾਰਾਂ ਨਾਲ ਉਸ ਟਾਈਮ ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ ਨੇ ਗੱਲਬਾਤ ਕੀਤੀ ਤੇ ਇਹਦੇ ਨਾਲ ਜੋ ਪੰਜਾਬ ਸਰਕਾਰ ਦਾ ਯੁੱਧ ਨਸ਼ਿਆਂ ਵਿਰੁੱਧ ਹੈ ਉਸ ਬਾਰੇ ਵੀ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ। ਇਹ ਤਾਂ ਆਪਾਂ ਵੀ ਕਹਿ ਸਕਦੇ ਹਾਂ, ਇਸ ਤਰ੍ਹਾਂ ਦੇ ਅਗਰ ਨਕਲੀ ਸ਼ਰਾਬ ਦੇ ਹਾਦਸੇ ਹੁੰਦੇ ਹਨ, ਇਹਨਾਂ ਦੀ ਇਹ ਕਹ ਲਓ ਵੀ ਜੋ ਪੰਜਾਬ ਦੀ ਮੌਜੂਦਾ ਸਰਕਾਰ ਹੈ ਇਸ ਦੇ ਵਿੱਚ ਪਹਿਲਾਂ ਸੰਗਰੂਰ ਦੇ ਵਿੱਚ ਗੁੱਜਰਾਂ ਵਿੱਚ ਹੋਇਆ, ਫਿਰ ਤਰਨਤਾਰਨ ਦੇ ਵਿੱਚ ਹੋਇਆ, ਉਸ ਤੋਂ ਬਾਅਦ ਇਹ ਜੋ ਮਜੀਠਾ ਏਰੀਆ ਮਰੜੀ ਕਲਾਂ ਦੇ ਵਿੱਚ ਵੀ ਤੇਰਾਂ ਚੌਦਾਂ ਦੇ ਕਰੀਬ ਜੋ ਜਾਨਾਂ ਨੇ ਨਕਲੀ ਦਾਰੂ ਪੀ ਕੇ ਚਲੀਆਂ ਗਈਆਂ ਨੇ। ਸੋ ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ ਨੇ ਜੋ ਪੱਤਰਕਾਰਾਂ ਨਾਲ ਗੱਲਬਾਤ ਕੀਤੀ ਉਹ ਤੁਹਾਨੂੰ ਸੁਣਾਉਂਦੇ ਹਾਂ। ਚਲੋ ਬਿਨਾਂ ਦੇਰ ਕੀਤੇ ਫਿਰ ਆਪਾਂ ਡਾਕਟਰ ਅਵਤਾਰ ਸਿੰਘ ਜੀ ਕਰੀਮਪੁਰੀ ਹੋਰਾਂ ਜੀ ਦੀ ਉਹ ਗੱਲਬਾਤ ਸੁਣਦੇ ਹਾਂ।
ਸਭ ਤੋਂ ਪਹਿਲਾਂ ਮੈਂ ਇਸ ਦਰਦਨਾਕ ਘਟਨਾਕ੍ਰਮ ਦੀ ਬਹੁਜਨ ਸਮਾਜ ਪਾਰਟੀ ਵੱਲੋਂ ਨਿੰਦਾ ਕਰਦਾ ਔਰ ਪਰਿਵਾਰ ਦੇ ਪੀੜਤ ਪਰਿਵਾਰ ਜਿੰਨੇ ਵੀ ਹੈਗੇ ਆ, ਸਾਰਿਆਂ ਦੇ ਦੁੱਖ ਵਿੱਚ ਬਹੁਜਨ ਸਮਾਜ ਪਾਰਟੀ ਪੂਰਨ ਤੌਰ ਤੇ ਸ਼ਾਮਲ ਹੁੰਦੀ, ਕਿਉਂਕਿ ਅਸੀਂ ਪੰਦਰਾਂ ਮਾਰਚ ਦੋ ਹਜ਼ਾਰ ਪੱਚੀ ਤੋਂ ਫਗਵਾੜੇ ਦੀ ਧਰਤੀ ਤੋਂ ਪੰਜਾਬ ਸੰਭਾਲੋ ਮੁਹਿੰਮ ਛੇੜੀ ਔਰ ਜਿਹਦੇ 'ਚ ਇੱਕ ਮੁੱਦਾ ਵੱਡਾ ਇਹ ਰੱਖਿਆ ਸਭ ਤੋਂ ਕਿ ਪੰਜਾਬ ਦੇ ਵਿੱਚ ਡਰੱਗ ਮਾਫੀਆ ਜਿਹੜਾ ਹੈ, ਉਹ ਬੇਖੌਫ ਬੇਲਗਾਮ ਆਪਣਾ ਕਾਰੋਬਾਰ ਚਲਾ ਰਿਹਾ ਔਰ ਮਾਵਾਂ ਦੇ ਪੁੱਤ ਖਾ ਰਿਹਾ, ਭੈਣਾਂ ਦੇ ਭਰਾ ਖਾ ਰਿਹਾ। ਅਸੀਂ ਮਾਵਾਂ ਦੇ ਪੁੱਤ ਬਚਾਉਣ ਦਾ, ਭੈਣਾਂ ਦੇ ਭਰਾ ਬਚਾਉਣ ਦਾ ਮੁਹਿੰਮ ਸ਼ੁਰੂ ਕਰ ਚੁੱਕੇ ਹਾਂ ਔਰ ਸਰਕਾਰ ਨੇ ਉਹ ਸਾਡੀ ਮੁਹਿੰਮ ਨੂੰ ਧਿਆਨ 'ਚ ਰੱਖ ਕੇ ਐਲਾਨ ਕੀਤਾ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਕਰਾਂਗੇ। ਲੇਕਿਨ ਆ ਸਾਰੇ ਘਟਨਾਕ੍ਰਮ ਨੇ ਸਰਕਾਰ ਦੀ ਪੋਲ ਖੋਲ੍ਹ ਦਿੱਤੀ ਕਿ ਨਕਲੀ ਸ਼ਰਾਬ ਦਾ ਧੰਦਾ ਜਿਹੜਾ ਕਿ ਪੋਲੀਟੀਕਲ ਸਪੋਰਟ ਤੋਂ ਬਿਨਾਂ ਔਰ ਪੁਲਿਸ ਤੰਤਰ ਦੀ ਸਪੋਰਟ ਤੋਂ ਬਿਨਾਂ ਨਹੀਂ ਚੱਲ ਸਕਦਾ। ਤੋ ਇਹ ਜਿਹੜਾ ਸਮਗਲਰ, ਡਰੱਗ ਸਮਗਲਰ, ਰਾਜਨੀਤਿਕ ਲੋਕ ਔਰ ਪੁਲਿਸ ਤੰਤਰ ਦਾ ਗੱਠਜੋੜ ਪੰਜਾਬ ਦੀਆਂ ਮਾਵਾਂ ਦੇ ਪੁੱਤ ਖਾ ਰਿਹਾ, ਭਰਾ ਖਾ ਰਿਹਾ, ਭੈਣਾਂ ਦੇ। ਆ ਸਾਡੇ ਸਾਹਮਣੇ ਭੈਣ, ਇੱਕ ਜੀ ਸ਼ਰਾਬ ਨਾਲ ਚਲਾ ਗਿਆ, ਇੱਕ ਬੱਚਾ ਚਿੱਟੇ ਨੇ ਉਹਦੇ ਨਾਲ ਜੂਝ ਰਿਹਾ ਔਰ ਸਰਕਾਰ ਕਹਿੰਦੀ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ, ਚਿੱਟਾ ਹੁਣ ਖਤਮ ਹੋ ਗਿਆ। ਐਸੇ ਹੀ ਪਿੰਡ ਦੇ ਵਿੱਚ ਸ਼ਰੇਆਮ ਮਿਲ ਰਿਹਾ ਆ, ਸਾਡੇ ਸਾਹਮਣੇ ਖੜੀ ਹੈ ਪੀੜਤ। ਸੋ ਮੈਂ ਇਹ ਕਿਹਾ ਸੀ ਕਿ ਇਹ ਯੁੱਧ ਨਸ਼ਿਆਂ ਵਿਰੁੱਧ ਪੰਜਾਬ ਦੀ ਜਨਤਾ ਦੇ ਅੱਖਾਂ ਵਿੱਚ ਘੱਟਾ ਪਾਉਣ ਦੀ ਇੱਕ ਮੁਹਿੰਮ। ਅਸੀਂ ਬਹੁਜਨ ਸਮਾਜ ਪਾਰਟੀ ਵੱਲੋਂ ਜਿੱਥੇ ਪਰਿਵਾਰ ਦੇ ਦੁੱਖ 'ਚ ਸ਼ਾਮਲ ਹੁੰਦੇ ਆ, ਉੱਥੇ ਅਸੀਂ ਇਹ ਐਲਾਨ ਵੀ ਕਰਦੇ ਆ, ਸਰਕਾਰ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਆ ਕਿ ਉਹ ਪੀੜਤ ਪਰਿਵਾਰਾਂ ਨੂੰ ਘੱਟ ਤੋਂ ਘੱਟ ਇੱਕ ਇੱਕ ਕਰੋੜ ਦਾ ਮੁਆਵਜ਼ਾ ਦੇਵੇ। ਕਿੰਨਾ ਡੈਮੇਜ ਹੋ ਗਏ, ਉਹਨਾਂ ਦਾ ਟ੍ਰੀਟਮੈਂਟ ਔਰ ਕੰਪਨਸੇਸ਼ਨ ਔਰ ਦੋਸ਼ੀਆਂ ਨੂੰ, ਦੇਖੋ, ਟ੍ਰੇਡਰ ਨੂੰ, ਹੋਲਸੇਲਰ ਨੂੰ, ਡਿਸਟ੍ਰੀਬਿਊਟਰ ਨੂੰ, ਪ੍ਰੋਡਿਊਸਰ ਨੂੰ ਔਰ ਪ੍ਰੋਡਿਊਸਰ ਦੇ ਨਾਲ ਇਨਵੈਸਟਰ ਨੂੰ ਉੱਥੋਂ ਤੱਕ ਪਹੁੰਚ ਕਰਕੇ ਦੋਸ਼ੀ ਅਗਰ ਸਰਕਾਰ ਨਹੀਂ ਪਕੜਦੀ ਤਾਂ ਸਰਕਾਰ ਦੀਆਂ ਜਿਹੜੀ ਇੰਟੈਂਸ਼ਨ ਉੱਤੇ ਸਵਾਲ ਉੱਠੂਗਾ। ਔਰ ਸਰਕਾਰ ਦੱਸੇ ਤਰਨ ਤਾਰਨ ਦੇ ਦੋਸ਼ੀਆਂ ਲਈ ਹੁਣ ਤੱਕ ਕਿਆ ਹੋਇਆ, ਸਰਕਾਰ ਦੱਸੇ ਸੰਗਰੂਰ ਵਾਲਿਆਂ ਨੂੰ ਕਿਹੜੀ ਸਜ਼ਾ ਮਿਲੀ। ਤੋ ਜੇ ਸਰਕਾਰ ਨੇ ਡਰੱਗ ਮਾਫੀਆ ਦੀ ਪਿੱਠ ਥੱਪੜਨੀ, ਇਸੇ ਕਰਕੇ ਮੈਂ ਕਿਹਾ ਸੰਗਤ ਨੂੰ ਕਿ ਮਾਰਨੇ ਵਾਲੇ ਆ ਕੇ ਚਲੇ ਗਏ, ਹੁਣ ਤਾਂ ਬਚਾਣੇ ਵਾਲੇ ਆਏ।
ਤੋਂ ਬਹੁਜਨ ਸਮਾਜ ਪਾਰਟੀ ਨੇ ਇਹ ਫੈਸਲਾ ਕੀਤਾ, ਕਿਉਂਕਿ ਇਸ ਸਾਰੇ ਕੁਝ ਵਰਤਾਰੇ ਨੂੰ ਦੇਖ ਕੇ ਚੁੱਪ ਨਹੀਂ ਕੀਤਾ ਜਾ ਸਕਦਾ। ਇਸ ਕਰਕੇ ਅਸੀਂ ਇਹ ਫੈਸਲਾ ਕੀਤਾ ਕਿ ਬਾਈ ਤਰੀਕ ਨੂੰ ਬਹੁਜਨ ਸਮਾਜ ਪਾਰਟੀ ਪੰਜਾਬ ਦੀਆਂ ਮਾਵਾਂ ਦੇ ਪੁੱਤ ਬਚਾਉਣ ਲਈ, ਭੈਣਾਂ ਦੇ ਭਰਾ ਬਚਾਉਣ ਲਈ, ਧੀਆਂ ਦਾ ਸੁਹਾਗ ਬਚਾਉਣ ਲਈ ਬਾਈ ਤਰੀਕ ਨੂੰ ਹਰ ਜ਼ਿਲ੍ਹੇ ਦੇ ਵਿੱਚ ਸੜਕਾਂ ਤੇ ਉਤਰੇਗੀ, ਰੋਸ ਪ੍ਰਦਰਸ਼ਨ ਕਰੇਗੀ, ਸਰਕਾਰ ਦੀ ਪੰਜਾਬ ਨੂੰ ਬਰਬਾਦ ਕਰਨ ਵਾਲੀ ਨੀਤੀ ਦਾ ਵਿਰੋਧ ਕਰੇਗੀ, ਪੰਜਾਬ ਸੰਭਾਲਣ ਲਈ ਸੰਗਤਾਂ ਨੂੰ ਸੱਦਾ ਦਊਗੀ, ਡਿਪਟੀ ਕਮਿਸ਼ਨਰਾਂ ਨੂੰ ਮੈਮੋਰੰਡਮ ਦੇਵਾਂਗੇ। ਸੋ ਸਮੂਹ ਪੰਜਾਬੀਆਂ ਨੂੰ ਸਾਡਾ ਸਾਡਾ ਸੱਦਾ ਆ ਕਿ ਅਠੱਤਰ ਸਾਲ ਕਾਂਗਰਸ, ਅਕਾਲੀ, ਬੀਜੇਪੀ ਤੁਸੀਂ ਦੇਖੇ, ਇਹਨਾਂ ਨੇ ਬਰਬਾਦ ਕਰਤਾ ਪੰਜਾਬ। ਆਓ ਪੰਜਾਬ ਨੂੰ ਇਸ ਅੰਧਕਾਰ ਚੋਂ ਕੱਢਣੇ ਲਈ ਬਹੁਜਨ ਸਮਾਜ ਪਾਰਟੀ ਜਿਹੜੀ ਬਹੁਤ ਹੀ ਸੰਵੇਦਨਸ਼ੀਲ ਹੋ ਕੇ ਡਰੱਗ ਮਾਫੀਆ ਦੇ ਵਿਰੁੱਧ ਮੈਦਾਨ 'ਚ ਉਤਰੀ ਹੈ। ਤਾਂ ਮੈਂ ਸੰਗਤਾਂ ਨੂੰ ਇਹ ਬੇਨਤੀ ਕਰਦਾ ਕਿ ਬਾਈ ਤਰੀਕ ਨੂੰ ਸਾਰੇ ਜ਼ਿਲ੍ਹਿਆਂ 'ਚ ਬਹੁਜਨ ਸਮਾਜ ਪਾਰਟੀ ਜੋ ਪੰਜਾਬ ਦੀ ਜਨਤਾ ਦੇ ਹਿੱਤਾਂ ਲਈ ਸੜਕਾਂ ਤੇ ਆਉਣ ਦਾ ਫੈਸਲਾ ਕੀਤਾ, ਤਾਂ ਸੰਗਤਾਂ ਇਹਦੇ ਵਿੱਚ ਵੱਧ ਚੜ੍ਹ ਕੇ ਸਹਿਯੋਗ ਕਰਨ। ਸਮੂਹ ਪੰਜਾਬੀ, ਪੰਜਾਬ ਦੇ ਹਿੱਤਾਂ ਲਈ ਲੜਨ ਵਾਲੇ ਪੱਤਰਕਾਰ ਭਰਾ, ਲੇਖਕ, ਬੁੱਧੀਜੀਵੀ, ਸਾਰੀਆਂ ਧਾਰਮਿਕ ਜਥੇਬੰਦੀਆਂ, ਸਮਾਜਿਕ ਜਥੇਬੰਦੀਆਂ ਨੂੰ ਮੇਰਾ ਸੱਦਾ ਹੈ ਕਿ ਆਓ ਪੰਜਾਬ ਦੇ ਹਿੱਤਾਂ ਦੀ ਖਾਤਰ, ਪੰਜਾਬ ਦੀ ਜਵਾਨੀ ਬਚਾਉਣ ਦੀ ਖਾਤਰ ਬਹੁਜਨ ਸਮਾਜ ਪਾਰਟੀ ਦੇ ਇਸ ਸਖਤ ਸਰਕਾਰ ਦੇ ਵਿਰੁੱਧ ਜੋ ਫੈਸਲਾ ਕੀਤਾ, ਇਸ ਧਰਨੇ ਪ੍ਰਦਰਸ਼ਨ ਦੇ ਵਿੱਚ ਸ਼ਾਮਲ ਹੋ ਕੇ ਪੰਜਾਬ ਨੂੰ ਸੰਭਾਲਣ ਵਾਲੀ ਮੁਹਿੰਮ ਦਾ ਹਿੱਸਾ ਬਣੀਏ। ਧੰਨਵਾਦ।